ਸਾਡੀ ਪੰਜਾਬੀ ਭਾਸ਼ਾ ਜਿਹੜੀ ਆ, ਸ਼ਹਿਰੀ ਭਾਸ਼ਾ ਪੰਜਾਬੀ ਅੱਡ ਆ ਤੇ ਪੇਂਡੂ ਪੰਜਾਬੀ ਭਾਸ਼ਾ ਟੋਟਲੀ ਵੱਖਰੀ ਆ।
ਹਾਂ, ਬਿਲਕੁਲ,
ਇਹਨਾਂ ਦੋਨਾਂ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਆ ਗਿਆ।
ਬਹੁਤ ਜ਼ਿਆਦਾ।
ਮਤਲਬ ਜਦੋਂ ਅਸੀਂ ਆਪਣੀ ਨਾਰਮਲ ਗੱਲਬਾਤ ਦੀ ਭਾਸ਼ਾ ਵਿੱਚ ਵੀ ਆਈਏ ਤਾਂ ਸਾਨੂੰ ਸਾਫ਼ ਝਲਕ ਮਿਲਦੀ ਹੈ ਬਈ ਇਹ ਪੇਂਡੂ ਪੰਜਾਬੀ ਹੈ ਔਰ ਇਹ ਸ਼ਹਿਰੀ ਪੰਜਾਬੀ ਹੈ। ਔਰ ਸ਼ਹਿਰੀ ਪੰਜਾਬੀ ਦੇ ਵਿੱਚ ਜਿਹੜਾ ਮਿਲਗੋਬਾ ਹੋ ਗਿਆ, ਉਹ ਹੋ ਗਿਆ ਹਿੰਦੀ ਦਾ, ਉਹ ਠੇਠ ਤਾਂ ਰਹੀ ਨਹੀਂ। ਜਿਹੜੀ ਪੇਂਡੂ ਆ, ਉਹਦੇ ਵਿੱਚ ਫਿਰ ਇਹ ਵਿਅੰਗ ਜਾਂ ਫਿਰ ਤੰਜ ਕੱਸੇ ਜਾਂਦੇ ਨੇ ਬਈ ਇਹ ਜਿਹੜੀ ਨਾ ਇਹ ਥੋੜੀ ਅਨਪੜ੍ਹਾਂ ਵਾਲੀ ਪੰਜਾਬੀ ਹੈ। ਇਹ ਇਹੋ ਜਿਹੀਆਂ ਚੀਜ਼ਾਂ ਵੀ ਨੇ ਜਿਹੜੀ ਕਿਤੇ ਨਾ ਕਿਤੇ ਨਾ ਸਾਡੀ ਪੰਜਾਬੀ ਨੂੰ ਢਾਹ ਲਾ ਰਹੀਆਂ ਨੇ।
ਦੇਖੋ, ਅਨਪੜ੍ਹ ਵਾਲੀ ਜਿਹੜੀ ਇੱਕ ਗੱਲ ਹੈਗੀ ਨਾ, ਇਹਦੇ ਇਹ ਇਸ ਪ੍ਰੋਪੇਗੈਂਡੇ ਦਾ ਬਹੁਤ ਸਾਰੇ ਲੋਕ ਸ਼ਿਕਾਰ ਨੇਗੇ। ਮੈਨੂੰ ਲੱਗਦਾ ਹੈਗਾ ਕਿ ਇਸ ਜਿਹੜੀ ਮੈਟਰੋ ਸਿਟੀਜ਼ ਨੇਗੀਆਂ, ਦਿੱਲੀ ਵਰਗੇ ਸ਼ਹਿਰ ਜਿੱਥੇ ਪੰਜਾਬੀ ਭਾਈਚਾਰਾ ਬਹੁਤ ਜ਼ਿਆਦਾ ਰਹਿੰਦਾ ਗਾ, ਉਹਨਾਂ ਦੇ ਵਿੱਚ ਵੀ ਤੇ ਸਾਡੇ ਜਿਹੜੇ ਪੰਜਾਬ, ਚੰਡੀਗੜ੍ਹ ਜਾਂ ਹੈ ਨਾ ਈਵਨ ਕਿ ਲੁਧਿਆਣਾ, ਅੰਮ੍ਰਿਤਸਰ ਵਰਗੇ ਸ਼ਹਿਰ ਨੇਗੇ, ਇੱਥੇ ਵੀ ਇਹ ਸਮੱਸਿਆ ਆ ਰਹੀ ਹੈ ਕਿ ਲੋਕਾਂ ਨੂੰ ਲੱਗਦਾ ਕਿ ਇਹ ਭਾਸ਼ਾ ਜਿਹੜੀ ਅਨਪੜ੍ਹਾਂ ਵਰਗੀ ਹੈਗੀ, ਜਾਂ ਇਹਨੂੰ ਅਸੀਂ ਵਰਤਣਾ ਨਹੀਂ, ਜਾਂ ਅਸੀਂ ਥੋੜ੍ਹੀ ਜਿਹੀ ਹਿੰਦੀ ਨੂੰ ਪੰਜਾ ਜਿਹੜਾ ਹੈਗਾ ਪੰਜਾਬੀ ਟੱਚ ਬੋਲਾਂਗੇ, ਜਾਂ ਪੰਜਾਬੀ ਨੂੰ ਥੋੜ੍ਹਾ ਜਿਹਾ ਅਸੀਂ ਇੰਗਲਿਸ਼ ਐਕਸੈਂਟ ਦੇ ਵਿੱਚ ਬੋਲਾਂਗੇ ਨਾ, ਅਤੇ ਉਹਦੇ ਨਾਲ ਅਸੀਂ ਇੱਦਾਂ ਲੱਗਾਂਗੇ ਅਸੀਂ ਜ਼ਿਆਦਾ ਪੜ੍ਹੇ ਲਿਖੇ ਹਾਂ।
ਹੂੰ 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 ਪੜ੍ਹੇ ਲਿਖੇ ਆ।
ਅਤੇ ਮੈਨੂੰ ਇਹ ਲੱਗਦਾ ਇਹ ਬੇਹੂਦਾ ਖਿਆਲ ਨੇਗੇ। ਹਾਲਾਂਕਿ ਮੈਂ ਕਈ ਵਾਰੀ ਇਸ ਪ੍ਰੋਬਲਮ ਨੂੰ ਫੀਲ ਕਰਦਾ ਗਾ ਕਿ ਪਿੰਡ ਦੇ ਵਿੱਚ ਰਹਿਣ ਦੇ ਬਾਵਜੂਦ ਵੀ ਮੈਨੂੰ ਉਹ ਪੇਂਡੂ ਭਾਸ਼ਾ ਨਹੀਂ ਆਉਂਦੀ ਹੈਗੀ।
ਹੂੰ
ਮੇਰੀ ਭਾਸ਼ਾ ਦੇ ਵਿੱਚ ਜਿਹੜਾ ਇੱਕ ਸ਼ਹਿਰੀਕਰਨ ਹੈਗਾ, ਸ਼ਾਇਦ ਉਹ ਇਸ ਕਰਕੇ ਵੀ ਹੈਗਾ ਕਿ ਮੇਰੇ ਸ਼ੁਰੂਆਤੀ ਜੀਵਨ ਦੇ ਜਿਹੜੇ ਪੰਜ ਸੱਤ ਸਾਲ ਸੀਗੇ ਉਹ ਸ਼ਹਿਰ ਦੇ ਵਿੱਚ ਬੀਤੇ ਸੀਗੇ, ਉਹਦਾ ਅਸਰ ਹੁਣ ਤੱਕ ਹੋਏ। ਮੈਂ ਕੋਸ਼ਿਸ਼ ਕਰਦਾ ਨਾ ਵੀ ਪੰਜਾਬੀ ਦਾ ਜਿਹੜਾ ਅਸਲ ਖਾਸਾ ਗਾ ਉਹ ਉਹਨਾਂ ਲੋਕਾਂ ਕੋਲ ਹੀ ਹੈਗਾ ਜਿਹੜੇ ਜਿਨ੍ਹਾਂ ਨੂੰ ਅਸੀਂ ਅਨਪੜ੍ਹ ਕਹਿ ਦਿੰਦੇ ਹੈਗੇ।
ਹੂੰ
ਉਹਨਾਂ ਨੇ ਹੀ ਭਾਸ਼ਾ ਦੀ ਮੌਲਿਕਤਾ ਨੂੰ ਬਚਾਇਆ ਹੁੰਦਾ। ਵਿਦਵਾਨ ਕਦੇ ਵੀ ਭਾਸ਼ਾ ਨੂੰ ਨਹੀਂ ਬਚਾਉਂਦਾ ਹੈਗਾ। ਅਤੇ ਜਿਹੜਾ ਸ਼ਹਿਰੀਕਰਨ ਹੈਗਾ ਇਹ ਭਾਸ਼ਾ ਦਾ ਮੈਂ ਕਹਿੰਦਾ ਰੇਪ ਕਰਦਾ ਹੁੰਦਾ, ਕਿਉਂਕਿ ਇਹਨਾਂ ਨੂੰ ਨਾ ਸਹੀ ਤਰ੍ਹਾਂ ਹਿੰਦੀ ਆਉਂਦੀ ਹੁੰਦੀ ਆ, ਨਾ ਇੰਗਲਿਸ਼ ਆਉਂਦੀ ਆ ਅਤੇ ਨਾ ਹੀ ਪੰਜਾਬੀ ਆ।
ਹੂੰ
ਅਤੇ ਇਹ ਮਤਲਬ ਇਸ ਤਰ੍ਹਾਂ ਦੀ ਭਾਸ਼ਾ ਘੜਦੇ ਨੇਗੇ ਜਿਹੜੀ ਉਹ ਭਾਸ਼ਾ ਉਹਦਾ ਕੋਈ ਆਪਣਾ ਮਤਲਬ ਵੀ ਪੈਟਰਨ ਨਹੀਂ ਹੁੰਦਾ ਹੈਗਾ ਅਤੇ ਨਾ ਹੀ ਉਹ ਕਿਸੇ 'ਚ ਆਉਂਦੀ ਆ।
ਹੂੰ ਵਜੂਦ ਨਹੀਂ ਰਹਿ ਜਾਂਦਾ। ਹੂੰ
ਤੁਸੀਂ ਮਤਲਬ ਦਿੱਲੀ ਵਰਗੇ ਜਾਂ ਲੁਧਿਆਣੇ ਵਰਗੇ ਜਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਦੀ ਜਦੋਂ ਪੰਜਾਬੀ ਨੂੰ ਸੁਣੋਗੇ, ਉਹ ਨਾ ਤਾਂ ਹਿੰਦੀ ਹੁੰਦੀ ਹੈ, ਨਾ ਪੰਜਾਬੀ ਹੁੰਦੀ ਹੈ ਅਤੇ ਨਾ ਹੀ ਇੰਗਲਿਸ਼।
ਪਰਮਿੰਦਰ ਸਰ, ਦਿਲ ਧਾਹਾਂ ਮਾਰ ਮਾਰ ਕੇ ਰੋਂਦਾ ਸੁਣ ਕੇ ਉਹਨਾਂ ਨੂੰ,
ਹਾਂ, ਨਹੀਂ ਨਹੀਂ, ਉਹ ਮਤਲਬ ਵੀ ਉਹ ਤਰਸ ਆਉਂਦਾ, ਹਾਸਾ ਆਉਂਦਾ ਗਾ ਸਗੋਂ।
ਹਾਸਾ ਆਉਂਦਾ।
ਉਹ ਉਹ ਜਿਹੜੇ ਜਿਨ੍ਹਾਂ ਨੂੰ ਅਸੀਂ ਅਨਪੜ੍ਹ ਲੋਕ ਕਹਿੰਦੇ ਹੈਗੇ ਨਾ, ਉਹ ਹੱਸਦੇ ਨੇ ਵੀ ਯਾਰ ਇਹ ਕੀ ਜਲੂਸ ਕੱਢੀ ਜਾਂਦੇ ਨੇਗੇ ਭਾਸ਼ਾ ਦਾ। ਅਤੇ ਮੈਨੂੰ ਇਹ ਲੱਗਦਾ ਹੁੰਦਾ ਵੀ ਭਾਸ਼ਾ, ਕੋਈ ਵੀ ਭਾਸ਼ਾ ਹੈਗੀ, ਉਹਨੂੰ ਉਹਦੇ ਜਿਹੜੇ ਬਿਲਕੁਲ ਡਾਊਨ ਟੂ ਅਰਥ ਬੰਦੇ ਨੇਗੇ, ਜਿਹੜੇ ਪਿੰਡਾਂ ਦੇ ਵਿੱਚੋਂ ਵੀ ਮਤਲਬ ਵੀ ਇੱਕ ਟਿਪੀਕਲ ਪਿੰਡ ਹੁੰਦੇ ਨੇਗੇ ਹੈ ਨਾ, ਕਿਸੇ ਵੀ ਦੇਸ਼ ਦੇ ਹੋਣ ਜਾਂ ਕਿਸੇ ਵੀ ਖਿੱਤੇ ਦੇ ਹੋਣ, ਉਹੀ ਭਾਸ਼ਾ ਨੂੰ ਬਚਾਉਂਦੇ ਹੁੰਦੇ ਨੇਗੇ।
ਹੂੰ।
ਸ਼ਹਿਰੀਕਰਨ ਜਿਹੜਾ ਹੈਗਾ ਉਹ ਭਾਸ਼ਾ ਨੂੰ ਹਮੇਸ਼ਾ ਖਰਾਬ ਹੀ ਕਰਦਾ ਗਾ, ਅਤੇ ਮੈਨੂੰ ਇਹ ਲੱਗਦਾ ਗਾ ਵੀ ਇਹਦੇ ਬਾਰੇ ਸ਼ਾਇਦ ਬਹੁਤ ਘੱਟ ਲੋਕ ਗੱਲ ਕਰਦੇ ਨੇਗੇ।